ਲੀਡਰ ਮੂਹਰੇ, ਮਲੂਕੇ ਮੂਹਰੇ, ਕਾਂਗੜ ਮੂਹਰੇ, ਭੱਠਲ ਮੂਹਰੇ, ਭੂੰਦੜ ਮੂਹਰੇ, ਢੀਂਡਸੇ ਮੂਹਰੇ, ਬਾਦਲ ਮੂਹਰੇ, ਚੰਦੂਮਾਜਰੇ ਮੂਹਰੇ ਤੇ ਆਪਣਾ ਕੈਪਟਨ ਮੂਹਰੇ, ਜਿਹੜੇ ਵੀ ਹੈਗੇ ਜਿੰਨੇ, ਇਹਨਾਂ ਦੇ ਮੂਹਰੇ ਮਾਈਕ ਕਰਕੇ ਮੇਰਾ ਨਾਂ ਲੈ ਲਓ, ਭਗਵੰਤ ਮਾਨ ਨੇ ਨਾ। ਮੈਂ ਤੁਹਾਨੂੰ ਕੀ ਕਹਿਣਾ ਯਾਰ, ਡਰਦੇ ਕਿਉਂ ਮੇਰੇ ਤੋਂ?
ਤੁਸਾਂ ਜਵਾਬ ਦੇਣਾ ਤੇ ਅਸੀਂ ਕੁਝ ਸਰਕੂਲਰ ਕਰਾਉਣ ਚ ਕਾਮਯਾਬ ਹੋਏ। ਸਰਕਾਰ ਬਹੁਤ ਭੈੜੀ ਆ, ਇਹ ਗੱਲ ਸਾਨੂੰ ਸਮਝਣ ਦੀ ਲੋੜ ਆ। ਇਸ ਸਰਕਾਰ ਨੇ ਪੰਜਾਬ ਦੇ ਮੁਲਾਜ਼ਮਾਂ ਦੇ ਕਿਸੇ ਵੀ ਕੈਟਾਗਰੀ ਦੇ ਹੱਥ ਤੇ ਫੁੱਟੀ ਕੌਡੀ ਨਹੀਂ ਰੱਖੀ, ਲੇਕਿਨ ਤੁਹਾਨੂੰ ਮਾਣ ਹੋਣਾ ਚਾਹੀਦਾ, ਤੁਸੀਂ ਆਪਣੀ ਏਕਤਾ ਨਾਲ, ਆਪਣੇ ਸੰਘਰਸ਼ ਦੇ ਨਾਲ ਕਾਫੀ ਕੁਝ ਲਿਆ। ਮੈਂ ਉਹਦਾ ਜ਼ਿਕਰ ਨਹੀਂ ਕਰਨਾ, ਸਮਾਂ ਇਜਾਜ਼ਤ ਨਹੀਂ ਦਿੰਦਾ। ਸਾਡੇ ਕੋਲ ਬਹੁਤ ਮਹੱਤਵਪੂਰਨ ਇਸ਼ੂ ਨੇ, ਇਹ ਨਹੀਂ ਕਿ ਸਾਨੂੰ ਭੁੱਲ ਗਏ ਆ, ਲੇਕਿਨ ਅੱਜ ਦੀ ਤਰੀਕ 'ਚ ਸਾਡਾ ਅਦਾਰਾ ਜਿਹੜਾ ਇਹਦੀ ਹੋਂਦ ਨੂੰ ਖਤਰਾ, ਸਾਡੇ ਲਈ ਇਹ ਮਹੱਤਵਪੂਰਨ ਆ। ਸਾਡੀਆਂ ਉਹ ਜਾਇਦਾਦਾਂ ਜਿੱਥੇ 2.5 ਲੱਖ ਰੁਪਈਏ ਨੂੰ ਗਜ ਆ ਜਗ੍ਹਾ, ਉਹ ਜਾਇਦਾਦਾਂ ਇਹ ਵਪਾਰੀ ਲੁੱਟ ਕੇ ਲੈ ਜਾਣ ਦਿੱਲੀ ਵਾਲੇ, ਤੁਹਾਨੂੰ ਗੁੱਸਾ ਆਉਣਾ ਚਾਹੀਦਾ। ਪਹਿਲਾਂ ਘਰ ਬਚਾਈਏ, ਮੰਗਾਂ ਲਈ ਲੜਾਂਗੇ, ਲੜਦੇ ਰਹਾਂਗੇ, ਪ੍ਰਾਪਤੀਆਂ ਵੀ ਕਰਾਂਗੇ। ਅਸੀਂ ਕਿਸਾਨਾਂ ਦੇ ਧੰਨਵਾਦੀ ਹਾਂ। ਇਹ ਪੰਜਾਬ ਦਾ ਮੁੱਦਾ, ਜਾਇਦਾਦਾਂ ਵੇਚਣ ਦਾ ਮੁੱਦਾ ਪੰਜਾਬ ਦਾ, ਕਿਸੇ ਮੁਲਾਜ਼ਮ ਦਾ ਨਹੀਂ। ਮੁਲਾਜ਼ਮ ਕੁਝ ਰਿਟਾਇਰਮੈਂਟਾਂ ਲੈ ਕੇ ਚਲੇ ਗਏ, ਕੁਝ ਚਲੇ ਜਾਣਗੇ, ਨਵਿਆਂ ਦਾ ਭਵਿੱਖ ਧੁੰਦਲਾ ਆ। ਬਿਜਲੀ ਜਿਹੜਾ ਐਕਟ ਆ 2025, ਉਹ ਭਰਾਓ ਇਹਨੂੰ ਪੜ੍ਹੋ, ਸਾਡੇ ਨਾਲੋਂ ਵੱਧ ਕਿਸਾਨਾਂ ਨੇ ਪੜ੍ਹ ਲਿਆ। ਉਹ ਸੋਸ਼ਲ ਮੀਡੀਆ ਤੇ ਲਿਖ ਰਹੇ ਆ। ਕੱਲ੍ਹ ਦੀ ਅਖਬਾਰ ਦੇ ਵਿੱਚ ਇੱਕ ਆਰਟੀਕਲ ਆਇਆ, ਉਹਨੂੰ ਪੜ੍ਹੋ ਬਰੀਕੀ ਨਾਲ ਵੀ ਉਹ ਕੀ ਕਹਿੰਦਾ। ਇਸ ਕਰਕੇ ਜਿਵੇਂ ਅਸੀਂ ਕਰਦੇ ਆ, ਜਿਹੜੇ ਬੈਠੇ ਉਹਨਾਂ ਨਾਲ ਕੋਈ ਗਿਲਾ ਨਹੀਂ, ਜਿਹੜੇ ਬਹਿੰਦੇ ਨਹੀਂ, ਵੱਡੀ ਮੈਂ ਤੁਰਿਆ ਹੀ ਫਿਰਦਾ ਰਿਹਾ। ਅਸੀਂ ਰਿਕੁਐਸਟ ਕਰਦੇ ਆ, ਬਹਿਣਾ ਸਿੱਖੋ। ਅਸੀਂ ਤਾਰੀਫ ਕਰਦੇ ਆ ਜਿਹੜੇ ਬੈਠੇ ਆ ਔਰ ਕਿਸਾਨ ਜਥੇਬੰਦੀਆਂ ਜਿਹੜੀਆਂ ਇੱਥੇ ਲੋਕਲ ਨੇ ਆਈਆਂ ਨੇ, ਉਹਨਾਂ ਦੀ ਲੀਡਰਸ਼ਿਪ ਇੱਥੋਂ ਬੋਲ ਕੇ ਗਈ ਆ। ਔਰ ਮੈਂ ਸਮਝਦਾ ਵੀ ਇਦਾਂ ਜੇ ਅਸੀਂ ਕਰਿੰਗੜੀ ਪਾ ਕੇ ਖੜ ਗਏ, ਜਾਇਦਾਦਾਂ ਵੀ ਬਚਾਵਾਂਗੇ ਇਹਨਾਂ ਲੁਟੇਰਿਆਂ ਕੋਲੋਂ, ਤੇ ਜਿਹੜਾ ਉੱਤੇ ਬੈਠਾ ਇਹਨਾਂ ਦਾ ਯਾਰ ਆ ਉਹ, ਉਹਦੇ ਕੋਲੋਂ ਬਿਜਲੀ ਐਕਟ 2025 ਜਿਹੜਾ ਘਾਤਕ ਆ, ਉਹਨੂੰ ਵੀ ਵਾਪਸ ਕਰਵਾਵਾਂਗੇ। ਤੇ ਮੈਂ ਅਖੀਰ ਤੇ ਬੇਨਤੀ ਕਰਨੀ ਆ ਕਿ ਇੱਥੇ ਕਿਉਂ ਆਏ ਆ? ਲੋਕੀ ਕਹਿੰਦੇ ਤਾਂ ਜਿਮਨੀ ਚੋਣ ਹੋ ਰਹੀ ਆ। ਲੁਧਿਆਣੇ ਬਹੁਤ ਵੱਡਾ ਇਕੱਠ ਕਰਕੇ ਆਏ ਇੱਕ ਹਫ਼ਤਾ ਪਹਿਲਾਂ, ਐਤਵਾਰ। ਅੱਜ ਇੱਥੇ ਆਏ ਆ ਤਰਨਤਾਰਨ ਦੇ ਲੋਕਾਂ ਨੂੰ ਦੱਸਣ ਲਈ ਵੀ ਇਹ ਰੋਜ਼ ਨਵੇਂ ਸਬੂਗੇ ਛੱਡਦਾ ਮੁੱਖ ਮੰਤਰੀ।
ਅੱਜ 9 ਤਰੀਕ ਤੁਸੀਂ।